ਅਸੀਂ ਉਹਨਾਂ ਦੇ ਹੀ ਕਹਿੰਦੇ ਆ ਵੀ ਉਹ ਬਹੁਤ ਚੰਗੇ ਬੰਦੇ ਸੀਗੇ तकरीबन ਠੀਕ ਠੇਠ ਆ ਐਂ ਜਮਾਂ ਠੀਕ ਸੀਗੇ ਕੋਈ ਅਜੀ ਗੱਲ ਨਹੀਂ ਯਾਨੀ ਵਧੀਆ ਉਹਨਾਂ ਨੇ ਰੋਲ ਕਰਿਆ ਇੱਥੇ ਵੀ ਇਹਦਾ ਜਨਮ ਸਥਾਨ ਇਹੀ ਹੈ ਪਿੰਡ ਅੰਸਰਾਲੀ ਤੇ ਇਸ ਕਰਕੇ ਬਹੁਤ ਵਧੀਆ ਉਹਨਾਂ ਦਾ ਸਾਥ ਤੇ ਅੱਜ ਉਹਨਾਂ ਦੀ ਡੈਥ ਹੋ ਗਈ ਜੀ ਕਿੱਦਾਂ ਲੱਗ ਰਿਹਾ ਬਹੁਤ ਮਹਿਸੂਸ ਜੀ ਅੱਛਾ ਜਾਣਕਾਰੀ ਇਹ ਕਿੰਨੀ ਕਿਤੇ ਰਹੇ ਸਿੱਥੇ ਹਾਂਜੀ ਕਿੰਨੀ ਦੇਰ ਉਰੇ ਰਹੇ ਨੇ ਜਨਮ ਤੋਂ ਬਾਅਦ ਉਹ ਤਕਰੀਬਨ 2.5 ਸਾਲ ਦੇ ਸੀਗੇ 2.5 ਦੋ ਸਾਲ ਦੇ ਤਕਰੀਬਨ ਇੱਥੋਂ ਜਾ ਗਏ ਨੇ ਸਾਨੇਵਾਲ ਹਾਂਜੀ ਤੇ ਜੱਦੀ ਪਿੰਡ ਕਿਹੜਾ ਸੀ ਉਹਨਾਂ ਦਾ ਜੱਦੀ ਡਾਂਗੋ ਇਹ ਕਿੱਥੇ ਕਹਿੰਦਾ ਇਹ ਇਹ ਡੇਲੋਂ ਦੇ ਨੇੜੇ ਆ ਡੇਲੋਂ ਦੇ ਆ ਉੱਥੇ ਹੀ ਆ ਕਿਤੇ ਮੁਲਾਕਾਤ ਪਿੰਡ ਵਾਸੀਆਂ ਜਾਂ ਕਿਸੇ ਤੁਹਾਡੀ ਕਦੇ ਹੋਈ ਤਰਮਿੰਦਰ ਨਾ ਜੀ ਕਦੇ ਨਹੀਂ ਹੋਈ ਕਦੇ ਕੋਈ ਸੰਪਰਕ ਤੋਂ ਕੋਈ ਕਿਸੇ ਨਾ ਜੀ ਕਿਉਂਕਿ ਅਸੀਂ ਤਾਂ ਬਹੁਤ ਮਗਰੋਂ ਆਉਂਦੇ ਹਾਂ ਤੇ ਉਹ ਸਭ ਤੋਂ ਬਹੁਤ ਪਹਿਲਾਂ ਦੀ ਸੀ ਸਾਡੇ ਪਿੰਡ ਵਿੱਚ ਪਹਿਲਾਂ ਅਜਿਹੀ ਨਹੀਂ ਕਦੇ ਜੇ ਆਉਂਦੇ ਬੜੀ ਦੁੱਖ ਦੀ ਗੱਲ ਹੈ ਇਹਨਾਂ ਦੀ ਜੇ ਬਹੁਤ ਦੁੱਖ ਦਾ ਬਜ਼ੁਰਗਾਂ ਦਾਦਾ ਜੀ ਵੀ ਇੱਥੇ ਜਨਮ ਹੋਇਆ ਸੀ ਬੜੀ ਐ ਹੁੰਦਾ ਦੀ ਵਿਪਤਰਵਿੰਦਰ ਜੀ ਦੇ ਜਨਮ ਹੋਏ ਆ ਬੜੀ ਵਧੀਆ ਗੱਲ ਆਉਣਗੇ ਸਾਡੇ ਪਿੰਡ ਵਿੱਚ ਕਦੇ ਆਏ ਸਾਡੇ ਪਿੰਡ ਦਾ ਨਾਮ ਵੀ ਉੱਚਾ ਕਰੇ ਸਾਡੇ ਪਿੰਡ ਦਾ ਨਾਮ ਵੀ ਵਜੇ ਰੋਸ਼ਨ ਹੋਇਆ ਤੇ ਹੁਣ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤਾਂ ਕਿਦਾਂ ਪਿੰਡ ਵਾਸੀ ਕਿਦਾਂ ਪਿੰਡ ਦੇ ਸਯੋਗ ਹੀ ਆ ਜਾਂ ਇਹ ਸੋਗ ਦੇ ਹੀ ਆ ਵੀ ਮਾੜੀ ਗੱਲ ਹੋਈ ਹੈ ਹਾਂਜੀ ਇੱਥੇ ਜਨਮ ਹੋਇਆ ਜੇ ਇਸੇ ਘਰ ਦੇ ਵਿੱਚ ਹੋਇਆ ਇੱਥੇ ਆਪਾਂ ਖੜੇ ਆ ਕਿੰਨੀ ਕੀ ਦਿਨ ਰਹੇ ਨੇ ਬਰੇ ਇੱਥੇ 2 ਸਾਲ ਰਹੇ ਨੇ ਜਿਹੋ ਜਨਰਲ ਵਾਲ ਤੇ ਉਹਦੇ ਫਾਦਰ ਸਾਹਿਬ ਟੀਚਰ ਸੀਗੇ ਉਸ ਦਿਵਾਰ ਉਹ ਫਿਰ ਜਾ ਕੇ ਸਨਿਆਰ ਚਲੇ ਗਏ ਸੀ ਉਹਨੇ ਬਦਲੀ ਹੋ ਗਈ ਤੇ ਸਨਿਆਰ ਤੋਂ ਬਾਅਦ ਫਿਰ ਉਹਨੇ ਉੱਥੇ ਪੜੇ ਨੇ ਉਸ ਦਿਵਾਰ ਫਿਰ ਉਹ ਆਪਣੇ ਫਿਰ ਯੂਨੀਵਰਸਿਟੀ ਵਿੱਚ ਚਲੇ ਗਏ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲੀ ਪੋਸਟਿੰਗ ਸੀ ਉਹਦੇ ਹਾਂਜੀ ਪਹਿਲੀ ਪੋਸਟ ਇੱਥੇ ਸੀ ਜੀ ਤੇ ਕਿਉਂਰੇ ਉਹਨਾਂ ਦਾ ਆਫਤਾ ਕਰ ਸੀ ਨਹੀਂ ਜੀ ਕਿ ਕਿਰਾਏ ਤੇ ਰਹ ਰਹੇ ਸੀ ਜੀ ਅੱਛਾ ਓਕੇ ਤੇ ਇਹਨਾਂ ਜਤੀਪਿੰਡ ਕਿਹੜਾ ਸੀਗਾ ਦੱਸਿਓ ਚੱਡੀ ਪਿੰਡੇ ਦਾ ਡੰਗ ਉਸ ਸੀ ਤੇ ਕਦੇ ਉਰੇ ਆਏ ਤਰਿੰਦਰ ਨਹੀਂ ਇੱਥੇ ਆਏ ਹੈ ਨਹੀਂ ਤੇ ਇੱਥੇ ਉਹਨਾਂ ਲੋਕਾਂ ਕੋਲ ਡੀਕ ਬੋਸ ਕਰਦੇ ਨੇ ਇਸੇ ਗੱਲ ਕਰਕੇ ਥੋੜਾ ਲੋਕਾਂ ਨੂੰ ਉੱਤੇ ਤਰਾਜ ਹੋਇਆਗਾ ਪਿਆਦ ਉਹਨਾਂ ਨੂੰ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਹੈ ਤੇ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਪਿੰਡ ਵਾਸੀਆਂ ਨੂੰ ਜਿਵੇਂ ਪਤਾ ਲੱਗਿਆ ਤਾਂ ਕਿਦਾਂ ਲੱਗ ਰਿਹਾ ਪਿੰਡ ਨੂੰ ਬੜਾ ਦੁੱਖ ਹੋਇਆ ਜੀ ਸਾਨੂੰ ਪਹਿਲਾਂ ਵੀ ਮਤਲਬ ਇਸ ਚੀਜ਼ ਦਾ ਪਤਾ ਲੱਗਿਆ ਸੀਗਾ ਸਾਰੇ ਪਿੰਡ ਦੇ ਨੇ ਉਹ ਜਿਹੜਾ ਲਾਸਕਰੀ ਜਿਹ ਤੁਹਾਨੂੰ ਦੋਸਤੋ ਜਣ ਸਾਡੇ ਪਿੰਡ ਵਿੱਚ ਇੱਕ ਵਾਰ ਗੀੜਾ ਮਾਰ ਲੈਣ ਜੋ ਨਹੀਂ ਸੁਭਾਅ ਉਹਨੇ ਕੋਈ ਨਹੀਂ ਸੀ ਮਜੂਰ ਮਤਲਬ ਉਹਨੇ ਜਦੋਂ ਆਈ ਤੇ ਜਿਹੜੇ ਘਰ ਵਿੱਚ ਰਹਿੰਦੇ ਸੀ ਆਸ ਕੁਮਾਰ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਬਹੁਤ ਮਿੱਠੇ ਸੀਗੇ ਬੋਲਣ ਦੇ ਚੰਗਾ ਸੁਭਾਅ ਸੀ ਉਹਨਾਂ ਦਾ ਸਾਰੇ ਮਤਲਬ ਆਸ ਕੁਮਾਰ ਦੇ ਵਿੱਚ ਚੰਗਾ ਸਹਿਜਾਟ ਸੀ ਉਹਨਾਂ ਦਾ ਤੇ ਬੰਬੇ ਜਾਣ ਤੋਂ ਬਾਅਦ ਕਿਸੇ ਨਾਲ ਗੱਲਬਾਤ ਕਿਸੇ ਟੱਚ ਵਿੱਚ ਰਹੇ ਉਹਨਾਂ ਦੀ ਸਾਡੇ ਇਸ ਪੰਥ ਪਰਿਵਾਰਾਂ ਨਾਲ ਗੱਲਬਾਤ ਹੋਈ ਹੈ ਇਹ ਜਾਂਦੇ ਰਹੇ ਨੇ ਉੱਥੇ ਇਹਨਾਂ ਸਤਿਕਾਰ ਕਰਦੇ ਇੱਕ ਦੋ ਵਾਰ ਸਾਡੇ ਪਿੰਡ ਦੇ ਹੋਰ ਵੀ ਮਿਲੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਕਹੀ ਐ ਵੀ ਇਹ ਗੱਲ ਵੀ ਤੁਸੀਂ ਇੱਕ ਵਾਰ ਪਿੰਡ ਆਓ ਤੇ ਉਹ ਦੇਖ ਲਾਂਗੇ ਪਤਾ ਨੇ ਉਹਨਾਂ ਨੂੰ ਦਿਮਾਗ 'ਚ ਕੀ ਗੱਲ ਸੀਗੀ ਵੀ ਉਹ ਕਿਉਂ ਨਹੀਂ ਆ ਸਕੇ ਉਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਮਰਲੇ ਕਿਵੇਂ ਨਹੀਂ ਆ ਜਾਈਗੀ ਇਹ ਜੀਜ਼ ਬਾਰੇ ਸਾਨੂੰ ਕੋਈ ਅੱਗੇ ਉਹ ਨਹੀਂ ਮੈਂ ਤੁਹਾਨੂੰ ਕਹ ਲੈ ਵੀ ਉਹਨਾਂ ਨੂੰ ਪਿੰਡ ਆਉਣਾ ਚਾਹੀਦਾ ਸੀ ਉਹਨਾਂ ਨੇ ਸਾਡੇ ਪਿੰਡੋਂ ਜਨਮ ਲੈ ਕੇ ਇੰਨੀ ਵੱਡੀ ਉੱਚੀ ਜਗ੍ਹਾ ਤੇ ਪਹੁੰਚੇ ਵੀ ਸਾਡੇ ਪਿੰਡ ਵਿੱਚ ਕਿਉਂ ਨਹੀਂ ਆਏ ਤੇ ਪਿੰਡ ਨੂੰ ਸਾਰੇ ਨੂੰ ਉਹਨਾਂ ਬਾਰੇ ਪਿਆਰ ਬਹੁਤ ਹੈ